Ludhiana ਦੇ ਨਾਮੀ jeweller ਨਿੱਕਾ ਮੱਲ ਤੇ ਇੱਕ ਔਰਤ ਨੇ ਗੰਭੀਰ ਇਲਜ਼ਾਮ ਲਗਾਏ ਨੇ ਅਤੇ ਕਿਹਾ ਹੈ ਕਿ jeweller ਦੇ ਮਾਲਕ ਦੇ ਵੱਲੋਂ ਵਰਕਰਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਅਤੇ ਉਹਨਾਂ ਦਾ ਵੀ ਬਕਾਇਆ ਮੈਡੀਕਲ ਅਤੇ ਪੀਐਫ ਨਹੀਂ ਦਿੱਤਾ ਜਾ ਰਿਹਾ। ਇਸ ਤੋਂ ਇਲਾਵਾ ਉਹਨਾਂ ਇਲਜ਼ਾਮ ਲਗਾਇਆ ਕਿ ਕਾਗਜ਼ਾਂ ਦੇ ਵਿੱਚ ਐਂਟਰੀ ਸ਼ੋਅ ਕਰਨ ਦੇ ਲਈ ਉਹਨਾਂ ਦੇ ਵੱਲੋਂ ਕੁਝ ਹਿੱਸਾ ਕੈਸ਼ ਸੈਲਰੀ ਦਿੱਤੀ ਜਾਂਦੀ ਸੀ ਅਤੇ ਹੁਣ ਜੋ 32 ਸਾਲਾਂ ਦਾ ਬਣਦਾ ਪੀਐਫ ਅਤੇ ਮੈਡੀਕਲ ਸੁਵਿਧਾ ਹੈ, ਉਹ ਨਹੀਂ ਦਿੱਤੀ ਜਾ ਰਹੀ ਅਤੇ ਕਿਹਾ ਕਿ ਇਸ ਬਾਬਤ ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ।
ਸਰ, ਮੇਰਾ ਨਾਮ ਵੀਨਾ ਗੁਪਤਾ ਹੈ। ਮੈਂ ਪ੍ਰੈਸ ਕਾਨਫਰੰਸ ਇਸ ਵਾਸਤੇ ਬੁਲਾਈ ਕਿ ਮੈਂ ਇੱਕ ਫਰਮ ਦੇ ਵਿੱਚ, ਜਿਸ ਫਰਮ ਦਾ ਨਾਮ ਹੈ ਨਿੱਕਾ ਮੱਲ ਜਿਊਲਰਸ, ਓਨਰ ਹੈ ਸਾਡੇ ਮਿਸਟਰ ਮਾਨਸ ਚੰਦ ਜੈਨ। ਮੈਂ 32 ਸਾਲ ਉੱਥੇ ਕੰਮ ਕੀਤਾ ਹੈ। 32 ਸਾਲ ਕੰਮ ਕਰਨ ਦੇ ਬਾਵਜੂਦ ਮੈਨੂੰ ਇੱਕ ਮਿੰਟ ਵਿੱਚ ਜਵਾਬ ਦਿੱਤਾ ਗਿਆ ਹੈ।
ਕੀ ਮਸਲਾ ਕੀ ਹੈ ਜੀ?
ਮਸਲਾ ਇਹ ਹੈ ਕਿ ਮੇਰੀਆਂ ਅੱਖਾਂ ਦੀ ਰੋਸ਼ਨੀ ਜਾਣ ਕਰਕੇ ਮੈਨੂੰ ਫੋਨ ਕੀਤਾ ਗਿਆ ਕਿ ਅੱਜ ਤੋਂ ਕੰਮ 'ਤੇ ਆਉਣਾ ਨਹੀਂ ਹੈ। ਇਹ ਵਜ੍ਹਾ ਹੈ।
ਜੀ, ਤੇ ਹੁਣ ਕੀ ਮਸਲਾ ਹੈ ਜੀ? ਤੁਸੀਂ ਮਤਲਬ ਇਹ ਤਾਂ ਚਲੋ ਕੰਮ ਤੋਂ ਕੱਢਣਾ, ਇਹ ਤਾਂ ਚਲੋ ਤੁਸੀਂ ਆਪਣੀ ਟਰਮ ਜਿਹੜੀ ਪੂਰੀ ਕਰ ਲਈ, ਤੇ ਇਹ ਮਤਲਬ ਤੁਸੀਂ ਕਿਉਂ ਪ੍ਰੈਸ ਕਾਨਫਰੰਸ ਕਿਉਂ ਕਰ ਰਹੇ ਹੋ? ਕੀ ਵਜ੍ਹਾ ਕੀ ਹੈ?
ਸਰ, ਮੈਂ ਚਾਹੁੰਦੀ ਹਾਂ ਕਿ ਮੈਨੂੰ ਇਨਸਾਫ ਮਿਲੇ ਕਿ ਮੈਂ ਜੇ 32 ਸਾਲ ਇੱਕ ਉੱਥੇ ਕੰਮ ਕੀਤਾ ਹੈ ਕਿ ਮੈਨੂੰ ਮੇਰਾ ਹੱਕ ਮਿਲਣਾ ਚਾਹੀਦਾ। ਨਾ ਤਾਂ ਸਾਨੂੰ ਕਦੇ ਲੀਵਿੰਗ ਦਿੱਤੀ ਇਹਨਾਂ ਨੇ, ਨਾ ਸਾਨੂੰ ਬੋਨਸ ਦਿੱਤਾ ਹੈ, ਨਾ ਸਾਨੂੰ ਗ੍ਰੈਜੂਟੀ ਮਿਲੀ ਹੈ। ਇਹ ਲੈਣ ਦਾ ਹਰ ਇੱਕ ਬੰਦੇ ਦਾ, ਚਾਹੇ ਪ੍ਰਾਈਵੇਟ ਫਰਮ ਹੈ ਚਾਹੇ ਦੂਸਰੀ ਫਰਮ ਹੈ, ਇਹ ਲੈਣ ਦਾ ਰਾਈਟ ਬਣਦਾ ਹੈ ਕਿ ਤੁਸੀਂ ਇੱਕ ਬੰਦੇ ਦੀ ਹੈਲਪ ਤਾਂ ਕੀ ਕਰਨੀ ਸੀ, ਤੁਸੀਂ ਉਲਟਾ ਕੇ ਮੈਂ 29 ਅਪ੍ਰੈਲ ਦਾ ਕੰਮ ਕੀਤਾ ਅਤੇ ਮੈਨੂੰ 29 ਅਪ੍ਰੈਲ ਦੀ ਵੀ ਸੈਲਰੀ ਨਹੀਂ ਭੇਜੀ ਗਈ। ਉਲਟਾ ਕੇ ਤੁਸੀਂ ਖੜ੍ਹੇ ਟਾਈਮ ਜਵਾਬ ਦਿੱਤਾ ਕਿ 3 ਮਹੀਨੇ ਦੀ ਸੈਲਰੀ ਵੀ ਨਹੀਂ ਦਿੱਤੀ। ਉਲਟਾ ਕੇ ਮੈਨੂੰ ਕਹਿੰਦੇ ਆ ਤੂੰ ਜਿਹੜੇ ਪੈਸੇ ਦੇਣੇ ਸਾਡੇ ਵਾਪਸ ਕਰ। ਵਾਈ?
ਕਿਹੜੇ ਪੈਸੇ ਦੇਣੇ? ਕੀ?
ਮੈਂ ਕਿਸੇ ਟਾਈਮ ਮਜਬੂਰ ਵਾਸਤੇ ਪੈਸੇ ਇਹਨਾਂ ਤੋਂ ਫੜੇ ਸੀ, ਉਹਨਾਂ ਵਿੱਚੋਂ ਵੀ ਮੈਂ ਇੰਨਾ ਪੈਸਾ ਆਪਣਾ ਵਾਪਸ ਦੇ ਚੁੱਕੀ ਹਾਂ। ਜਿਹੜਾ ਭੁੱਲ ਭੁਲੇਖੇ ਇਹਨਾਂ ਦਾ ਰਹਿੰਦਾ 2-2.5 ਲੱਖ, ਮੈਂ ਇਹਨਾਂ ਦੇ ਦੇਣਦਾਰ ਹਾਂ। ਦੋ ਰਹਿੰਦਾ, ਢਾਈ ਰਹਿੰਦਾ, ਜੋ ਵੀ ਰਹਿੰਦਾ ਇਹਨਾਂ ਦੇ ਮੈਂ ਦੇਣਦਾਰ ਹਾਂ। ਅੱਜ ਤੱਕ ਮੈਂ ਮੁੱਕਰੀ ਨਹੀਂ। ਮੇਰੀਆਂ ਅੱਖਾਂ ਦੀ ਰੋਸ਼ਨੀ ਜਾਣ ਕਰਕੇ ਮੈਂ ਕੰਮ ਛੱਡਤਾ ਅਤੇ ਮੇਰੇ ਇਹ ਲੈ ਲੈ ਕੇ ਚੈੱਕ ਬਾਊਂਸ ਕਰਵਾਉਂਦੇ ਰਹੇ ਹੈ। ਲੇਕਿਨ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਮਾਨਸ ਜੀ, ਮੇਰਾ ਚੈੱਕ ਨਾ ਲਗਾਓ, ਮੇਰੇ ਬੱਚਿਆਂ ਦਾ ਕੰਮ ਠੀਕ ਹੋਊਗਾ, ਮੈਂ ਤੁਹਾਡੀ ਪੇਮੈਂਟ ਦੇਣਦਾਰ ਹੈ। ਪਰ ਲੇਕਿਨ ਇਸ ਇਨਸਾਨ ਨੇ ਮੈਨੂੰ ਜੀਣਾ ਦੁਰਬਲ ਕੀਤਾ ਹੈ ਕਿ ਮੇਰੀ ਅੱਖਾਂ ਦਾ ਸਰਜਰੀ ਹੋਈ ਹੈ, ਦੂਸਰੇ ਦਿਨ ਇਹਨਾਂ ਨੇ ਮੇਰਾ ਚੈੱਕ ਲਗਾਤਾ ਹੈ। ਚੈੱਕ ਲਗਾਇਆ, ਮੈਨੂੰ ਮੈਸੇਜ ਆਉਂਦਾ ਕਿ ਤੇਰਾ ਚੈੱਕ ਬਾਊਂਸ ਹੋ ਗਿਆ। ਜਦ ਮੈਂ ਦੱਸ ਰਹੀ ਹਾਂ ਕਿ ਮੇਰੀ ਸਰਜਰੀ ਹੈ ਕਿ ਤੁਸੀਂ ਨਾ ਲਗਾਓ, ਪਰ ਫਿਰ ਵੀ ਇਹ ਆਪਣੀ ਧੌਂਸ ਦਿਖਾਉਂਦੇ, ਕਹਿੰਦੇ ਮੈਂ ਤਾਂ ਓਨਰ ਹੈ, ਮੈਂ ਤਾਂ ਜੋ ਮਰਜ਼ੀ ਕਰ ਸਕਦਾ ਤੇਰੇ 'ਤੇ, ਮੈਨੂੰ ਇਹ ਰਾਈਟ ਹੈ।
ਪਰ ਇੱਕ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਜੀ ਕਿ ਤੁਹਾਨੂੰ ਜਿਹੜਾ ਰੈਜ਼ੀਗਨੇਸ਼ਨ ਲੈਟਰ ਹੈ, ਕੋਈ ਤੁਹਾਡਾ ਪੈਸਾ ਦੇਣਦਾਰ ਨਹੀਂ ਹੈਗੇ, ਤੁਸੀਂ ਕਹਿੰਦੇ ਹੋ ਕਿ
ਇੱਕ ਮਿੰਟ ਸਰ, ਜੇ ਮੈਂ ਰੈਜੀਨੇਸ਼ਨ 2019 ਵਿੱਚ ਇਹਨਾਂ ਨੇ ਸਾਡੇ ਸਟਾਫ ਨੂੰ, ਹਰ ਬੰਦੇ ਨੂੰ ਇਹਨਾਂ ਨੇ ਮਜਬੂਰ ਕੀਤਾ ਹੋਇਆ। ਜੇ ਅੱਜ ਤੁਹਾਨੂੰ ਵੀ, ਮੀਡੀਆ ਵਾਲਿਆਂ ਨੂੰ ਵੀ ਉਹਨਾਂ ਤੋਂ ਪੈਸਾ ਚਾਹੀਦਾ, ਜੇ ਤੁਸੀਂ ਉੱਥੇ ਜੋਬ ਕਰ ਰਹੇ ਹੋ ਨਾ, ਤੁਹਾਨੂੰ ਇਹ ਧਮਕੀ ਦਿੱਤੀ ਜਾਊਗੀ, ਪਹਿਲਾਂ ਤੂੰ ਆਪਣਾ ਰੈਜੀਨੇਸ਼ਨ ਲਿਖ ਕੇ ਦੇ, ਰੈਜੀਨੇਸ਼ਨ ਲਿਖ ਕੇ ਦੇਣਗੇ ਤੇ ਤਾਂ ਮੈਂ ਸਾਈਨ ਕਰੂੰ, ਵੀ ਸਾਈਨ ਕਰਵਾ ਤੇ ਫਿਰ ਤੈਨੂੰ ਪੈਸੇ ਦਿੱਤੇ ਜਾਣਗੇ। ਅਸੀਂ ਰੈਜੀਨੇਸ਼ਨ ਲਿਖ ਕੇ ਦੇ ਦਿੰਦੇ ਹਾਂ ਮਜਬੂਰਨ। ਜੇ ਮੈਂ ਇਹਨਾਂ ਨੂੰ 2019 ਵਿੱਚ ਰਿਜ਼ਾਈਨ ਦਿੱਤਾ ਤੇ ਮੈਨੂੰ ਅਪ੍ਰੈਲ ਆ, 5 ਸਾਲ ਮੈਨੂੰ ਕੰਮ ਕਿਉਂ ਕਰਨ ਦਿੱਤਾ ਹੈ? ਰਿਜ਼ਾਈਨ ਲੈਣ ਦਾ ਮਤਲਬ ਹੈ ਕਿ ਮੈਂ ਦੁਕਾਨ ਦੇ ਥੇੜੀ ਦਹਿਲੀਜ਼ ਨਹੀਂ ਇਹਨਾਂ ਦੀ ਚੜ੍ਹ ਸਕਦੀ। ਇਹਨਾਂ ਨੇ ਮੈਨੂੰ ਕਿਉਂ 4 ਸਾਲ ਉੱਥੇ ਕੰਮ ਕਰਨ ਦਿੱਤਾ?
ਮੈਨੂੰ ਹੁਣ 29 ਅਪ੍ਰੈਲ ਨੂੰ ਜਵਾਬ ਦਿੱਤਾ ਗਿਆ ਇਸ ਸਾਲ ਦੇ ਵਿੱਚ। 2019 ਤੋਂ ਮੈਨੂੰ ਕੰਟੀਨਿਊ ਕਿਉਂ ਕੰਮ ਦੇ ਉੱਤੇ ਰੱਖਿਆ ਇਹਨਾਂ ਨੇ, ਜੇ ਮੈਨੂੰ ਇਹਨਾਂ ਨੇ ਰਿਜ਼ਾਈਨ ਦੇ ਕੇ ਕੱਢਤਾ ਹੈ ਵਾਪਸ? ਵਾਏ, ਕਿਉਂ ਇਹ ਚਾਹੁੰਦੇ ਹੈ? ਹਰ ਸਟਾਫ ਤੋਂ ਇਹ ਰਿਜ਼ਾਈਨ ਲੈਂਦੇ ਹੈ, ਰਿਜ਼ਾਈਨ ਲੈ ਕੇ ਫਿਰ ਪੈਸੇ ਦਿੰਦੇ, ਫਿਰ ਆਪਣੀਆਂ ਤਲੀਆਂ ਚਟਵਾਉਂਦੇ। ਮਿਸਟਰ ਕਰਨ ਹੈ, ਮਿਸਟਰ ਜਸਵੀਰ ਹੈ, ਮਾਨਕ ਜੀ ਹੈ, ਇਹ ਸਾਰੇ ਮਿਲੀ ਭਗਤ ਹੋ ਕੇ, ਹਾਂਜੀ ਸਾਈਨ ਕਰ ਦਿਓ, ਅਸੀਂ ਤੁਹਾਡੇ ਨਾਲ ਹੈ, ਸਾਈਨ ਕਰ ਦਿਓ, ਅਸੀਂ ਤੁਹਾਡੇ ਨਾਲ ਹੈ। ਹਰ ਵੇਲੇ ਸਾਨੂੰ ਇਹ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਬਾਅਦ ਵਿੱਚ ਸਾਰੇ ਮੁੱਕਰ ਜਾਂਦੇ। ਇਹ ਜਸਵੀਰ ਜੀ ਦੇ ਦੋ ਚਾਰ ਆਪਣੇ ਬੰਦੇ ਲੱਗੇ ਹੈ, ਜੇ ਉਹਨਾਂ ਦੇ ਘਰ ਦੁੱਖ ਹੈ, ਕੋਈ ਸੁੱਖ ਹੈ, ਉਹਨਾਂ ਦੇ ਨਾਲ ਉਹ ਖੜੇ ਹੋ ਜਾਂਦੇ ਹੈ। ਉਹਨਾਂ ਨੂੰ ਮਾਨਸ ਜੀ ਨੂੰ ਕਹਿ ਦਿੰਦੇ, ਨਹੀਂ ਉਹਦੀ ਹੈਲਪ ਕਰ ਦਿਓ, ਕੋਈ ਨਾ ਆ ਜਾਣਗੇ, ਆ ਜਾਣਗੇ। ਜੇ ਸਟਾਫ ਦਾ ਕੋਈ ਹੋਰ ਬੰਦਾ ਮੇਰੇ ਵਰਗਾ ਬੰਦਾ ਦੁਖੀ ਜਸਵੀਰ ਨੂੰ ਕਹੇਗਾ, ਜਸਵੀਰ ਜੀ ਤੁਸੀਂ ਸਾਡੀ ਵੀ ਸੁਣ ਲਓ, ਮਾਨਸ ਜੀ ਨੂੰ ਕਹਿ ਦਿਓ, ਹੀ ਹੀ ਹੀ, ਮੈਂ ਤਾਂ ਕੁਛ ਨਹੀਂ ਕਹਿ ਸਕਦਾ। ਹਮੇਸ਼ਾ ਸਾਨੂੰ ਇੱਦਾਂ ਟੌਰਚਰ ਕਰ ਦਿੰਦੇ ਉਹ ਵੀ। ਕਰਨ ਜੀ ਨੂੰ ਕਹੋ, ਉਹ ਵੀ ਇੱਦਾਂ ਪਿੱਛੇ ਹਟ ਜਾਂਦੇ। ਕੋਈ ਬੰਦਾ ਸਾਡੇ ਉੱਥੇ ਨਾਲ ਨਹੀਂ ਖੜਾ ਹੁੰਦਾ, ਕਿਉਂਕਿ ਅਸੀਂ ਸਾਰੀਆਂ ਲੇਡੀਜ਼ ਹਾਂ, ਕਿੰਨੀਆਂ ਕੀ ਲੇਡੀਜ਼ ਹੈ ਜਿਹੜੀਆਂ ਕਿ ਅਸੀਂ ਵਿਡੋ ਹਾਂ ਇੱਥੇ, ਮਜਬੂਰੀ ਹੈ ਸਾਡੇ ਉੱਥੇ ਕੰਮ ਕਰਨ ਦੀ। ਇਹ ਮਾਨਸ ਜੀ ਕਹਿ ਦਿੰਦੇ ਆ ਹਰ ਵੇਲੇ ਕਿ ਇਹ ਝੂਠ ਬੋਲਦੇ ਆ, ਇਹ ਝੂਠ ਦੇ ਪੁਤਲੇ ਖੁਦ ਆਪ ਬਣੇ ਆ। ਉੱਪਰ ਵੀ ਸਾਡੇ ਓਨਰ ਕੰਮ ਕਰਵਾਉਂਦੇ, ਸਟਾਫ ਉੱਪਰ ਵੀ ਰੱਖੇ ਹੋਏ ਮਿਸਟਰ ਚੰਦਰਕਾਂਤ ਜੈਨ ਹੈ। ਅੱਜ ਤੱਕ ਉਹਨਾਂ ਨੇ ਇਨਸਾਫ ਦੇ ਨਾਲ ਚੱਲਿਆ, ਕਦੇ ਆਪਣੇ ਸਟਾਫ ਦੀ ਦੁਰਦਸ਼ਾ ਨਹੀਂ ਕੀਤੀ, ਕਦੇ ਉਹਨਾਂ ਨੇ ਆਪਣੇ ਸਟਾਫ ਨੂੰ ਰਵਾਇਆ ਨਹੀਂ। ਇੱਥੇ ਮਾਨਸ ਜੀ ਜਦ ਤੱਕ ਸਵੇਰੇ ਐਂਟਰ ਹੁੰਦੇ ਵੀਨਾ ਨੂੰ ਰਵਾ ਨਹੀਂ ਦਿੰਦੇ ਜਾਂ ਕਿਸੇ ਹੋਰ ਸਟਾਫ ਦੇ ਬੰਦੇ ਨੂੰ ਰਵਾ ਨਹੀਂ ਦਿੰਦੇ, ਇਹਨਾਂ ਨੂੰ ਸ਼ਾਂਤੀ ਨਹੀਂ ਆਉਂਦੀ। ਸਾਰਾ ਦਿਨ ਹੀ ਮੈਨੂੰ ਇਨਸਾਨ ਰਵਾਉਂਦਾ ਹੈ, ਦਿਨ ਦੇ ਵਿੱਚ 10 ਵਾਰੀ ਰਵਾਉਂਦਾ ਹੈ। ਫਿਰ ਵੀ ਮੇਰੇ ਵਰਗੀ ਇੱਕ ਮਜਬੂਰਨ ਇਹਨਾਂ ਦੇ ਕੋਲ ਕੰਮ ਕਰਦੀ ਰਹੀ ਹਾਂ ਕਿ ਨਹੀਂ, ਮੇਰੀ ਮਜਬੂਰੀ ਹੈ ਕਿ ਮੈਂ ਕੰਮ ਕਰਨਾ ਹੈ, ਪਰ ਇਸ ਇਨਸਾਨ ਨੇ ਮੈਨੂੰ ਮਜਬੂਰ ਕਰਕੇ ਕੱਢਿਆ। ਹੁਣ ਇਹ ਕਹਿੰਦਾ ਨਾ ਕਿ ਮੈਂ ਹਰ ਵੇਲੇ ਸਾਨੂੰ ਵਕੀਲਾਂ ਦੀਆਂ ਧਮਕੀਆਂ ਦਿੰਦੇ ਆ। ਐਡਵਾਂਸ ਲੈਣ ਤੋਂ ਪਹਿਲਾਂ ਮੈਂ ਕਹਿ ਦੂੰਗਾ, ਤੁਹਾਡੇ ਨਾਲ ਤਾਂ ਮੇਰਾ ਵਕੀਲ ਹੀ ਗੱਲ ਕਰੂਗਾ, ਹਰ ਵੇਲੇ ਵਕੀਲ ਹੀ ਗੱਲ ਕਰੂਗਾ ਕਿ ਅਸੀਂ ਵਕੀਲਾਂ ਦੇ ਰਾਹ ਨਹੀਂ ਜਾਂਦੇ, ਕੋਰਟ ਕਚਹਿਰੀਆਂ ਦੇ ਰਾਹ ਨਹੀਂ ਜਾਂਦੇ। ਪੈਸੇ ਦੇ ਨਾਲ ਇਹ ਕਹਿੰਦਾ ਮੈਂ ਤਾਂ ਹਰ ਬੰਦੇ ਨੂੰ ਤੋਲ ਲਊਂਗਾ। ਪੈਸੇ ਦੇ ਨਾਲ ਇਹ ਇਨਸਾਨ ਖਰੀਦਦਾ ਬੰਦੇ ਨੂੰ, ਉੱਦਾਂ ਨਹੀਂ ਖਰੀਦਦਾ। ਤੁਹਾਡੇ ਘਰ ਤੁਹਾਡੀ ਖਬਰ ਨੂੰ ਜਾਊਗਾ, 10,000 ਦਾ ਲਿਫਾਫਾ ਐ ਸਿੱਟ ਕੇ ਆ ਜਾਂਦਾ ਦੂਜੇ ਦੇ ਬੈੱਡ ਦੇ ਉੱਤੇ, ਡਰਾਈਵਰਾਂ ਨੂੰ ਕੋਲ ਬੈਠਿਆਂ ਨੂੰ ਪਤਾ ਚੱਲ ਜਾਂਦਾ। ਕਹੂਗਾ ਨਾ ਮੈਂ ਤਾਂ ਉਹਨਾਂ ਲਈ ਕੁਛ ਕੀਤਾ ਹੀ ਨਹੀਂ ਹੈ। ਇੱਕ ਬੰਦੇ ਲਈ ਤੁਸੀਂ ਇੰਨਾ ਕਰਦੇ ਹੋ ਕਿਉਂਕਿ ਉਹ ਜਸਵੀਰ ਦੇ ਰਿਸ਼ਤੇਦਾਰ ਹੁੰਦੇ ਆ। ਸਾਡਾ ਉੱਥੇ ਕੋਈ ਰਿਸ਼ਤੇਦਾਰ ਨਹੀਂ ਕੰਮ ਕਰਦਾ, ਅਸੀਂ ਆਪਣੇ ਬਲਬੂਤੇ ਦੇ ਉੱਤੇ 32 ਸਾਲ ਗੁਜ਼ਾਰੇ ਹੈ। ਕਹਦੇ ਕਹਿ ਦੇਵੇ ਹਾਂ ਰਿਸ਼ਵਤ ਇਹਨਾਂ ਤੋਂ ਲਿੱਤੀ ਹੈ। ਜਿਹੜੇ ਲੋਕ ਸਾਡੇ ਦੋ ਬੰਦੇ ਕੋਰਟ ਦੇ ਇਹ ਫੈਸਲੇ ਕਰਵਾਉਂਦੇ ਸਟਾਫ ਦੇ ਨਾਲ ਰੈਜੀਨੇਸ਼ਨ ਕਰਵਾ ਕੇ, ਉਹਨਾਂ ਨੂੰ ਮਾਨਸ ਜੀ ਰਿਸ਼ਵਤ ਦਿੰਦੇ ਆ 5000 ਤੋਂ, ਇਹਨੂੰ ਮਨਾ ਲਾ, ਇਹ ਗਨਮੈਨ ਨੂੰ ਮਨਾ ਲਾ, ਇੰਨੇ ਦੇਊਂਗਾ, ਤੂੰ ਇਹਦਾ ਫੈਸਲਾ ਕਰਵਾ ਦੇ, ਮੈਂ ਤੈਨੂੰ 5000 ਦਊਂਗਾ, ਚੁੱਪ ਕਰ, ਤੂੰ ਉਹਨੂੰ ਕਹਿ ਤੈਨੂੰ 2 ਲੱਖ ਵਿੱਚ ਤੇਰਾ ਫੈਸਲਾ ਹੋ ਜਾਂਦਾ ਹੈ।
ਕੀ ਲੱਗਦਾ ਜੀ, ਤੁਸੀਂ ਇੱਕ ਪੀਐਫ ਦਾ ਜ਼ਿਕਰ ਕਰ ਰਹੇ ਹੋ, ਤੁਹਾਡੇ ਪੈਸੇ ਕੱਟੇ ਜਾਂਦੇ ਸੀ?
ਸਰ ਨਹੀਂ, ਪੀਐਫ ਮੈਂ ਆਪਣੇ ਜਿੰਨਾ ਵੀ ਇਹਨਾਂ ਨੇ ਕਟਵਾਇਆ, ਅੱਜ ਤੱਕ ਮੈਨੂੰ ਲੱਗਦਾ ਨਹੀਂ ਮੇਰਾ ਪੀਐਫ ਵੀ ਮੈਨੂੰ ਪੂਰਾ ਵਾਪਸ ਮਿਲਿਆ, ਕਿਉਂਕਿ ਦੋਨੋਂ ਹਿੱਸੇ ਇਸ ਇਨਸਾਨ ਨੇ ਮੈਨੂੰ ਕਹਿੰਦਾ ਸੀ ਕਿ ਦੋਨੋਂ ਹਿੱਸੇ ਤੈਨੂੰ ਹੀ ਦੇਣੇ ਪੈਣੇ, ਤਾਂ ਤੇਰਾ ਪੀਐਫ ਵਿੱਚ ਨਾਮ ਰੱਖਾਂਗੇ, ਅਦਰਵਾਈਜ਼ ਅਸੀਂ ਤੇਰਾ ਪੀਐਫ ਦੇ ਵਿੱਚ ਨਾਮ ਨਹੀਂ ਰੱਖਾਂਗੇ। ਮੈਨੂੰ ਮਜਬੂਰਨ ਸੀ, ਮੇਰੇ ਫਾਦਰ ਵੀ ਬਜ਼ੁਰਗ ਸੀ ਸਾਰੇ ਜਾਣੇ, ਮੇਰੇ ਬੱਚੇ ਛੋਟੇ ਸੀ, ਮੈਂ ਆਪਣੀ ਮਜਬੂਰੀ ਦੀ ਖਾਤਰ ਦੋਨੋਂ ਹਿੱਸੇ ਇਹਨਾਂ ਨੂੰ ਪੀਐਫ ਦੇ ਦਿੰਦੀ ਸੀ।
ਜਦ ਕਿ ਉਹ ਲਿਮਟਿਡ ਫਰਮ ਹੈਗੀ ਆ, ਉਹ ਤਾਂ ਪੀਐਫ ਵੈਸੇ ਹੀ ਬਣਦਾ ਉਹਨਾਂ ਦਾ ਸਰਕਾਰੀ।
ਸਰ, ਇਹਨਾਂ ਨੇ ਅੱਜ ਤੱਕ ਪੀਐਫ ਦਾ ਇੱਕ ਪੈਸਾ ਨਹੀਂ ਸਾਨੂੰ ਦਿੱਤਾ। ਅਸੀਂ ਆਪਣੇ ਬਲ ਬੂਤੇ ਦੇ ਉੱਤੇ, ਮੈਂ ਜਿੰਨੇ ਸਾਲ ਵੀ ਪੀਐਫ ਕਟਵਾਇਆ, ਦੋਨੇ ਹਿੱਸੇ ਮੈਂ ਦਿੰਦੀ ਸੀ, ਆਪਣੀ ਸੈਲਰੀ ਦਾ ਵੀ ਤੇ ਇਹਨਾਂ ਦਾ ਹਿੱਸਾ ਵੀ ਮੈਂ ਦਿੰਦੀ ਸੀ। ਕਈ ਵਾਰ ਧਮਕੀਆਂ ਦਿੱਤੀਆਂ ਜਾਂਦੀਆਂ ਸੀ, ਜੇ ਤੂੰ ਪੀਐਫ ਦੋਨੇ ਹਿੱਸੇ ਨਹੀਂ ਦੇਣੇ, ਅਸੀਂ ਤੇਰਾ ਨਾਮ ਕੱਟ ਦਾਂਗੇ। ਫਿਰ ਮੈਂ ਕਹਿੰਦੀ ਸੀ ਨਹੀਂ, ਮੈਂ ਦਿੰਨੀ ਆ, ਕਿਉਂਕਿ ਮੈਨੂੰ ਇਹ ਹੁੰਦਾ ਸੀ ਕੱਲ੍ਹ ਨੂੰ ਕੋਈ ਬਿਮਾਰ ਹੈ, ਬਿਮਾਰ ਹੈ, ਚੱਲ ਬੰਦਾ ਹੌਸਲਾ ਹੈ ਕਿ ਪੀਐਫ ਹੈ। ਮੈਨੂੰ ਹੁਣ ਮੇਰਾ ਜਦੋਂ ਫੰਡ ਇਹਨਾਂ ਨੇ ਕਢਵਾਇਆ, ਮੈਨੂੰ ਕਹਿੰਦੇ ਤੇਰੇ ਪੈਨਸ਼ਨ ਵਿੱਚ ਪੈਸੇ ਪਏ ਆ। ਮੈਂ ਉਦੋਂ ਚੈੱਕ ਕਰਵਾਇਆ ਤਾਂ ਮੇਰਾ ਪੈਨਸ਼ਨ ਵੀ ਉੱਥੇ ਕੋਈ ਪੈਸਾ ਨਹੀਂ ਬੋਲਦਾ। ਅੱਜ ਮੈਂ ਤਾਂ ਨਹੀਂ ਉੱਥੇ ਪੀਐਫ ਆਫਿਸ ਜਾ ਰਹੀ ਹਾਂ, ਮੈਂ ਕਹਿੰਦੀ ਹਾਂ ਮੇਰਾ ਇੱਧਰੋਂ ਕੁਛ ਨਿਬੜੇ, ਫਿਰ ਮੈਂ ਉਹਨਾਂ ਦੇ ਪੀਐਫ ਆਫਿਸ ਵਾਲੇ ਜਿਹੜੇ ਕਿ ਸਾਡੀ ਦੁਕਾਨ ਦੇ ਵਿੱਚ ਆਂਦਾ ਬੰਦਾ, ਉਸ ਬੰਦੇ ਨੂੰ ਜਾ ਕੇ ਪੁੱਛਾਂਗੀ, ਕਾਕਾ ਤੂੰ ਤਾਂ ਮੈਨੂੰ ਕਿਹਾ ਸੀ ਤੇਰਾ ਪੀਐਫ ਵਿੱਚ ਪੈਨਸ਼ਨ ਵਿੱਚ ਬੋਲਦੀ ਹੈ, ਪੈਨਸ਼ਨ ਮੇਰੀ ਉੱਥੇ ਕੁਛ ਹੈ ਹੀ ਨਹੀਂ, ਪੀਐਫ ਦੇ ਅਕਾਊਂਟ ਮੇਰੇ ਦੋਨੋਂ ਜ਼ੀਰੋ ਦਿਖਾਏ ਜਾ ਰਹੇ ਆ ਉੱਥੇ।
ਹੁਣ ਕੀ ਮੰਗ ਕੀ ਕਰਦੇ ਹੋ ਜੀ?
ਸਰ, ਮੈਂ ਇਹ ਮੰਗ ਕਰ ਰਹੀ ਹਾਂ ਕਿ ਜਿੱਦਾਂ ਮੇਰੇ ਨਾਲ ਬੇਇਨਸਾਫੀ ਹੋਈ, ਜਿਹੜੇ ਮੇਰੀਆਂ ਉੱਥੇ ਭੈਣਾਂ ਮੇਰੇ ਪਿੰਡਾਂ ਤੋਂ ਆਏ ਭਈਏ ਕੰਮ ਕਰਦੇ ਮਜ਼ਦੂਰ ਆਦਮੀ ਸਾਰੇ, ਉਹਨਾਂ ਨਾਲ ਵੀ ਇੰਨੀ ਬੇਇਨਸਾਫੀ ਨਾ ਹੋਵੇ। ਇਹ ਹਰ ਇੱਕ ਇਨਸਾਨ ਤੋਂ ਰੈਜੀਨੇਸ਼ਨ ਲੈਂਦਾ ਹੈ, ਉਸ ਤੋਂ ਬਾਅਦ ਉਸ ਬੰਦੇ ਨੂੰ ਕਹਿ ਦਿੰਦਾ ਤੇਰਾ ਨਾਮ ਮਹੀਨੇ ਬਾਅਦ ਅਸੀਂ ਦੁਬਾਰਾ ਪਾ ਦਾਂਗੇ।
ਜੀ।
ਉਸ
ਤੁਹਾਡੇ ਹੁਣ ਕਿੰਨੇ ਕੁ ਪੈਸੇ ਨਿਕਲਦੇ ਉਹਨਾਂ ਵੱਲ ਲੈਣ ਵਾਲੇ?
ਸਰ, ਮੇਰਾ 32 ਸਾਲ ਦਾ ਬੋਨਸ ਹੈ, ਮੇਰੀ 32 ਸਾਲ ਦੀ ਲਿਵਿੰਗ ਹੈ, 32 ਸਾਲ ਦੀ ਗ੍ਰੈਜੂਟੀ ਵਿੱਚੋਂ ਹਰ ਸਟਾਫ ਦੇ ਮੈਂਬਰ ਨੂੰ 32 ਸਾਲ ਮੈਨੂੰ ਹੋਏ ਹੈ, ਤੁਹਾਨੂੰ ਅਲਾਉਡ ਹੁੰਦਾ ਕਿ 5 ਸਾਲ ਬਾਅਦ ਇੱਕ ਗ੍ਰੈਜੂਟੀ ਮਿਲਦੀ ਹੈ। ਮੇਰੀ 32 ਸਾਲਾਂ ਦੀ 6.5 ਸਾਲ ਦੀ ਗ੍ਰੈਜੂਟੀ ਬਣਦੀ ਹੈ। 15 ਲਿਵਿੰਗ ਸਾਲ ਦੀਆਂ ਮਿਲਦੀਆਂ ਨੇ। ਸਾਡੇ ਪੈਸੇ ਪਾਉਂਦੇ ਆ, ਜੇ ਅਸੀਂ ਕਹਾਂਗੇ ਅਸੀਂ ਚੈੱਕ ਰਾਹੀਂ ਤੁਹਾਨੂੰ ਪੈਸੇ ਵਾਪਸ ਕਰ, ਨਹੀਂ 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 ਨਹੀਂ, ਇੱਦਾਂ ਨਹੀਂ ਕਰਨਾ, ਤੁਸੀਂ ਸਾਨੂੰ ਕੈਸ਼ ਕਢਵਾ ਕੇ ਦਿਓ, ਕਿਉਂਕਿ ਆਪਣੇ ਹੱਥ ਇਹ ਪੱਕੇ ਕਰਨਾ ਚਾਹੁੰਦੇ ਆ, ਸਟਾਫ ਨੂੰ ਨੀਚਾ ਦਿਖਾਉਂਦੇ ਆ।
ਹੁਣ ਉਹਨਾਂ ਨੇ ਕਿਹਾ ਜੀ ਅਸੀਂ ਕੋਰਟ ਦੇ ਵਿੱਚ ਇਸ ਗੱਲ ਨੂੰ ਲੈ ਕੇ ਨਜਿੱਠਾਂਗੇ।
ਨਜਿੱਠਣ।
ਜੀ, ਕੀ ਲੱਗਦਾ ਕਿ ਮੈਟਰ ਜਿਹੜਾ ਕੋਰਟ ਦਾ ਉਹਨਾਂ ਨੇ ਹਵਾਲਾ ਦਿੱਤਾ?
ਸਰ, ਹਮੇਸ਼ਾ ਇਹ ਕੋਰਟ ਨੂੰ ਹੀ ਜਾਂਦੇ ਹੈ। ਫਿਰ ਕੋਰਟ ਦੇ ਬੰਦੇ ਜਦੋਂ ਜਿਹੜੇ ਬੰਦੇ ਹਾਈ ਕੋਰਟ ਤੱਕ ਇਹਨਾਂ ਲਈ ਪਹੁੰਚ ਜਾਂਦੇ, ਉਸ ਬੰਦੇ ਨਾਲ ਕਿਉਂ ਇਹ ਫੈਸਲਾ ਕਰਦੇ ਉੱਥੇ? ਕਿਉਂ ਉਹਨਾਂ ਚਾਰ ਬੰਦਿਆਂ ਨੂੰ ਤੁਹਾਡੇ ਮੇਰੇ ਵਰਗਿਆਂ ਨੂੰ ਖੜੇ ਕਰਦੇ ਆ ਕਿ ਉਹਨੂੰ ਮਨਾ ਲਓ ਕਿ ਇੰਨੇ ਲੈ ਲੈ, ਇੰਨੇ ਲੈ ਲੈ? ਕਿਉਂ ਅਗਲੇ ਦੀਆਂ ਤਲੀਆਂ ਚੱਟਦੇ ਆ? ਕਿਉਂਕਿ ਝੂਠੇ ਆ ਤਾਂ।
ਤੁਹਾਡੇ ਨਾਲ ਵੀ ਫੈਸਲੇ ਦੀ ਗੱਲ ਕੀਤੀ ਜਾ ਰਹੀ ਹੈ?
ਨਹੀਂ, ਮੇਰੇ ਨਾਲ ਕੋਈ ਹਜੇ ਫੈਸਲੇ ਦੀ ਗੱਲ ਨਹੀਂ ਕੀਤੀ ਜਾਂਦੀ। ਕੱਲ੍ਹ ਮਿਸਟਰ ਨੀਰਜ ਦਾ ਫੋਨ ਆਉਂਦਾ ਵੈ, ਉਹ ਚੰਨੀ ਨੂੰ ਕਹਿੰਦਾ ਕਿ ਮੈਡਮ ਨੇ ਇੱਦਾਂ ਕੀ ਕੀਤਾ ਹੈ।
ਉਹ ਕਹਿੰਦਾ ਜੀ ਤੁਸੀਂ ਕਿਸੇ ਨੇ ਕੋਈ ਸਾਥ ਨਹੀਂ ਦਿੱਤਾ, ਮੈਡਮ ਨੇ ਆਪਣੀ ਆਵਾਜ਼ ਉਠਾਣੀ ਹੈ। ਹਰ ਬੰਦੇ ਦੀ ਆਵਾਜ਼ ਦਬਾਈ ਜਾਂਦੀ ਸੀ। ਇਹ ਸੋਚਦਾ ਸੀ ਕਿ ਮੈਂ ਵਿਡੋ ਔਰਤ ਹੈ, ਮੈਂ ਕੁਛ ਕਰ ਨਹੀਂ ਸਕਦੀ। ਗਿਆਨ ਹੋਟਲ ਨੇ ਮੇਰੇ ਨਾਲ ਮੀਟਿੰਗ ਕੀਤੀ ਸੀ, ਉੱਥੋਂ ਵੀ ਉੱਠ ਕੇ ਆ ਗਏ। ਉਹਦੇ ਵਿੱਚ ਸ਼ਾਮਲ ਹੋਏ ਸੀ ਮਾਨਕ ਚੰਦ ਜੈਨ ਦੇ ਨਾਲ ਤਿੰਨ ਬੰਦੇ ਆਏ ਸੀ, ਸਾਡੇ ਅਕਾਊਂਟੈਂਟ ਕਰਨ ਜੀ, ਮਿਸਟਰ ਨੀਰਜ ਔਰ ਮੈਡਮ ਮੰਜੂ ਸੋਈ, ਉਹਨਾਂ ਨਾਲ ਲੈ ਕੇ ਆਏ ਸੀ ਮੇਰੇ ਕੋਲ ਉੱਥੇ। ਉਹਨਾਂ ਦੇ ਵਿੱਚ ਵੀ ਕਹਿੰਦਾ ਮੈਂ ਤਾਂ ਤੇਰਾ ਕੁਛ ਦੇਣਾ ਨਹੀਂ ਤੇ ਤੂੰ ਮੇਰਾ ਦੇਣਾ, ਤੂੰ ਮੇਰਾ ਮੈਨੂੰ ਦੇ ਦੇ। ਮੈਂ ਕਿਹਾ ਮੈਂ ਇਹ ਆਪਣੀਆਂ ਤਿੰਨਾਂ ਚੀਜ਼ਾਂ ਦੀ ਮੰਗ ਕਰ ਰਹੀ ਹਾਂ ਕਿ ਮੈਨੂੰ ਮੇਰੀਆਂ ਤਿੰਨੋਂ ਚੀਜ਼ਾਂ ਦਿੱਤੀਆਂ ਜਾਣ, ਇਨਸਾਫ ਦਿੱਤਾ ਜਾਏ, ਤਾਂ ਕਿ ਕੱਲ੍ਹ ਨੂੰ ਜਿਹੜੀਆਂ ਹੋਰ ਵੀ ਮੇਰੀਆਂ ਭੈਣਾਂ ਉੱਥੇ ਕੰਮ ਕਰ ਰਹੀਆਂ, ਉਹਨਾਂ ਨੂੰ ਪਤਾ ਚੱਲੇ ਕਿ ਕਿਸੇ ਬੰਦੇ ਨੇ ਇਹਨਾਂ ਦੇ ਵਾਸਤੇ ਕੁਛ ਕਿਹਾ, ਤਾਂ ਕਿ ਹਰ ਬੰਦੇ ਜਿਹੜੇ ਏਡੀ ਏਡੀ ਦੂਰੋਂ ਹੈਲਪਰ ਪਿੰਡਾਂ ਵਿੱਚੋਂ ਬਈਏ ਆਏ ਹੋਏ ਆ, 1600 14-14 ਹਜ਼ਾਰ ਤੇ 8-8 ਹਜ਼ਾਰ ਤੇ ਤੁਸੀਂ ਰੱਖੇ, ਉਹਨਾਂ ਦੀਆਂ ਸੈਲਰੀਆਂ ਦੁੱਗਣੀਆਂ ਸ਼ੋਅ ਕਰਦੇ ਹੋ।
ਹੁਣ ਕੀ ਮੰਗ ਕੀ ਕਰਦੇ ਹੋ ਜੀ? ਇੱਕ ਤੁਸੀਂ ਸ਼ਿਕਾਇਤ ਵੀ ਦਿੱਤੀ ਹੈ ਤੁਸੀਂ ਜਿਹੜਾ ਜੀ।
ਕਮਿਸ਼ਨਰ ਆਫਿਸ। ਹਾਂਜੀ, ਮੈਂ ਦਿੱਤੀ ਹੈ ਜੀ, ਇਸੇ ਪਿੱਛੇ ਦਿੱਤੀ ਹੈ। ਉਸ ਤੋਂ ਬਾਅਦ ਮੈਂ ਸੋਚਿਆ ਮੈਂ ਤੁਹਾਡਾ ਵੀ ਸਹਾਰਾ ਲਵਾਂ, ਆਪਣੇ ਭਰਾਵਾਂ ਨੂੰ ਬੁਲਾਵਾਂ, ਉਹ ਵੀ ਮੇਰਾ ਸਹਿਯੋਗ ਦੇਣ, ਤਾਂ ਕਿ ਕੱਲ੍ਹ ਨੂੰ ਅੱਜ ਤੁਸੀਂ ਵੀ ਕਿਤੇ ਜੋਬ ਕਰ ਰਹੇ ਹੋ ਜਾਂ ਕੁਛ ਵੀ ਮੀਡੀਆ ਵਿੱਚ ਹੈ, ਤੁਹਾਡੇ ਨਾਲ ਵੀ ਕੱਲ੍ਹ ਨੂੰ ਕੋਈ ਬੇਇਨਸਾਫੀ ਨਾ ਕਰ ਸਕੇ।
ਠੀਕ।
ਮੈਂ ਇਸ ਵਾਸਤੇ ਅੱਜ ਵੀ ਆਵਾਜ਼ ਉਠਾਉਂਗੀ। ਕੱਲ੍ਹ ਨੂੰ ਕੋਈ ਮੈਨੂੰ ਕਵੇ ਨਾ ਤੱਤੇ ਤਵੇ ਦੇ ਉੱਤੇ ਵੀ ਬਹਿ ਜਾ, ਮੈਂ ਉੱਥੇ ਵੀ ਬੈਠਣ ਨੂੰ ਤਿਆਰ ਹਾਂ ਸੱਚਾਈ ਦੇ ਪਿੱਛੇ। ਪਰ ਲੇਕਿਨ ਮੈਂ ਮਾਨਸ ਜੀ ਨੂੰ ਇੱਕ ਗੱਲ ਅੱਜ ਵੀ ਕਹੂੰਗੀ, ਚਾਹੇ ਉਹ ਸੁਣ ਵੀ ਲੈਣ ਜੋ ਵੀ ਹੈ, ਲੇਕਿਨ ਜੋ ਉਹਨਾਂ ਦਾ ਬੰਦਾ ਮੈਂ ਦੇਣਦਾਰ ਹੈ, ਲੇਕਿਨ ਮੇਰੇ ਨਾਲ ਬੇਇਨਸਾਫੀ ਕਰਨਗੇ ਤਾਂ ਪਰਮਾਤਮਾ ਇਹੋ ਜਿਹੀ ਮਾਰ ਮਾਰੇਗਾ, ਜ਼ਿੰਦਗੀ ਵਿੱਚ ਕੋਈ ਇਨਸਾਨ ਉੱਠਣ ਜੋਗਾ ਨਹੀਂ ਰਹੇਗਾ।
ਹਾਲਾਂਕਿ ਦੂਜੇ ਪਾਸੇ ਨਿੱਕਾ ਮੱਲ jeweller ਦੇ ਮਾਲਕ ਮਾਨਕ ਚੰਦ ਜੈਨ ਨੇ ਕਿਹਾ ਕਿ ਜਿਸ ਔਰਤ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਹਨ, ਉਹਨਾਂ ਦਾ ਕੋਈ ਵੀ ਬਕਾਇਆ ਰਾਸ਼ੀ ਉਸ ਔਰਤ ਦੇ ਨਾਲ ਨਹੀਂ ਹੈ ਅਤੇ ਇਸ ਬਾਬਤ ਕੋਰਟ ਦੇ ਵਿੱਚ ਉਹ ਆਪਣੇ ਤੱਥ ਪੇਸ਼ ਕਰਨਗੇ।
ਵੈਸੇ ਮੇਰਾ ਉਹਦਾ ਕੋਈ ਹਿਸਾਬ ਨਹੀਂ ਹੈ। ਉਹ ਬਿਲਕੁਲ ਮੇਰੇ 'ਤੇ ਝੂਠੇ ਇਲਜ਼ਾਮ ਲਗਾ ਰਹੀ ਹੈ। ਉਹਦਾ ਸਾਰਾ ਹਿਸਾਬ ਫੁੱਲ ਐਂਡ ਫਾਈਨਲ ਹੋ ਚੁੱਕਿਆ। ਉਹ ਲਿਖ ਕੇ ਵੀ ਦੇਗੀ ਸਾਨੂੰ, ਐਫੀਡੇਵਿਟ ਬਣਾ ਕੇ ਦੇਗੀ ਹੈ ਕਿ ਮੇਰਾ ਹਿਸਾਬ ਸਾਰਾ ਖਤਮ ਹੋ ਗਿਆ। ਇਸ ਗੱਲ ਨੂੰ 4 ਸਾਲ ਪਹਿਲਾਂ ਕਰ ਗਈ ਸੀ, 2019 ਵਿੱਚ ਕਰ ਗਈ ਹਿਸਾਬ। ਉਹ ਸਭ ਕੋਲ ਸਾਰੇ ਪ੍ਰੂਫ ਪਏ ਹੈ। ਅਸੀਂ ਇਹ ਸਾਬਤ ਕਰ ਦਾਂਗੇ ਟਾਈਮ ਆਉਣ 'ਤੇ ਕਿ ਕੌਣ ਠੀਕ ਹੈ, ਗਲਤ ਹੈ। ਆ ਕੇ ਕੋਈ ਉਲਟਾ ਮੈਂ ਉਹਦੇ ਪੈਸੇ ਲੈਣੇ ਹੈ, ਮੈਨੂੰ ਪੈਸੇ ਨਹੀਂ ਦੇ ਰਹੀ। ਸਾਨੂੰ ਦੇਗੀ ਚੈੱਕ ਦੇ ਦਿੰਦੀ, ਕਦੀ ਕੋਈ ਦਿੰਦੀ ਹੈ, ਕਦੇ ਬੈਂਕ 'ਚ ਲਗਾਈ ਉਹਨਾਂ ਮੇਰੇ ਚੈੱਕ। ਹੁਣ ਜਦੋਂ ਤੋਂ ਪੈਸੇ ਲਿੱਤੇ 4 ਸਾਲ ਹੋ ਗਏ, ਦੇਣੇ ਨਹੀਂ ਵਾਪਸ। ਉਹਨੂੰ ਝੂਠੇ ਇਲਜ਼ਾਮ ਲਗਾ ਰਹੀ, ਚੱਲ ਮੈਂ ਇਸ ਮੈਂ ਬਚ ਜਾਵਾਂ ਸ਼ਾਇਦ।
ਉਹਨਾਂ ਨੇ ਇਹ ਵੀ ਜ਼ਿਕਰ ਕੀਤਾ, ਉਹ ਕਹਿੰਦੇ ਕਿ ਜੋ ਮੇਰਾ ਮੈਡੀਕਲ ਦਾ ਖਰਚਾ ਹੈਗਾ, ਜੋ ਮੇਰਾ ਪੀਐਫ ਹੈਗਾ, ਉਹ ਮੇਰਾ ਰੁਕਿਆ ਹੋਇਆ ਤੇ ਉਹ ਦਿੱਤਾ ਨਹੀਂ ਜਾ ਰਿਹਾ।
ਪਰ
ਉਹ ਕਹਿੰਦੇ ਕਿ ਇਹਨਾਂ ਕੋਲੋਂ ਮੈਂ 12 ਲੱਖ ਰੁਪਏ ਲਿਆ ਸੀਗਾ, 10 ਲੱਖ ਇਹਨਾਂ ਨੂੰ ਵਾਪਸ ਕਰ ਦਿੱਤਾ, 2 ਲੱਖ ਰੁਪਏ ਦੇਣ ਵਾਲਾ ਪਿਆ ਤੇ ਉਹ ਮੈਨੂੰ ਟਾਲ ਮਟੋਲ ਕਰ ਰਹੇ ਆ ਪੈਸੇ ਦੇਣ ਤੋਂ।
ਮੈਂ ਕਿਹਾ ਉਹ ਤਾਂ ਜੋ ਵੀ ਕਹਿੰਦੀ ਨਾ, ਅਸੀਂ ਇਹ ਨਹੀਂ ਕਿ ਬਿਲਕੁਲ ਗਲਤ ਝੂਠ, ਸਰੇਆਮ ਝੂਠ ਬੋਲੀ ਆ ਰਹੀ। ਜੋ ਕਹਿ ਰਹੀ ਹੈ, ਸਰੇਆਮ ਝੂਠ ਬੋਲੀ ਆ ਰਹੀ ਹੈ। ਅਸੀਂ ਇੱਕ ਇੱਕ ਸਾਬਤ ਕਰ ਦਾਂਗੇ ਇੱਕ ਚੀਜ਼, ਕੌਣ ਗਲਤ ਹੈ, ਕੌਣ ਠੀਕ ਹੈ। ਇਹ ਪੂਰਾ ਕੋਰਟ ਸਾਬਤ ਕਰੇਗੀ ਕੌਣ ਠੀਕ ਹੈ।
ਕੀ ਲੱਗਦਾ ਜੀ, ਇੱਕ ਲੇਡੀ ਤੁਹਾਡੇ ਕੋਲ 28 ਸਾਲ ਕੰਮ ਕਰਕੇ ਗਈ, ਅੱਖਾਂ ਦੀ ਰੋਸ਼ਨੀ ਤੱਕ ਉਸਨੇ ਗਵਾ ਲਈ, ਔਰ ਉਹ ਇਹ ਵੀ ਜ਼ਿਕਰ ਕਰ ਰਹੀ ਹੈ ਕਿ ਮੇਰੇ ਨਾਲ ਬੈਠ ਕੇ ਗੱਲ ਕਰਨ ਦੀ ਬਜਾਏ ਕੋਰਟ ਦਾ ਹਵਾਲਾ ਦੇ ਰਹੇ, ਡਰਾ ਰਹੇ ਹੈ।
ਮੈਂ ਕੋਈ ਹਵਾਲਾ ਦੇ ਰਿਹਾ, ਬਿਲਕੁਲ ਦੇ ਰਿਹਾ। ਉਹ ਸਾਨੂੰ ਮਨਾ ਕਰੀ ਮੇਰੇ ਚੈੱਕ, ਮੈਂ ਪੈਸੇ ਨਹੀਂ ਦੇਣੇ, ਚੈੱਕ ਦੂੰਗੀ। ਚੈੱਕ ਦਿੱਤੇ, ਵਾਪਸ ਆ ਰਹੇ ਆ, ਸਾਰੇ ਚੈੱਕ ਵਾਪਸ ਆ ਰਹੇ ਆ।
ਪੈਸੇ ਦੇਣ ਦੀ ਕੋਸ਼ਿਸ਼ ਨਹੀਂ ਕਰਕੇ ਮੇਰੇ ਕੋਲ 3 ਸਾਲ ਪਹਿਲਾਂ ਲੈ ਗਈ ਪੈਸੇ, 4 ਸਾਲ, ਕਿ ਮੇਰੇ ਮੁੰਡੇ ਨੇ ਕੈਨੇਡਾ ਜਾਣਾ ਹੈ, ਕੈਨੇਡਾ ਗਿਆ ਨਹੀਂ। ਫਿਰ ਵਿਆਹ ਕੀਤਾ ਮੁੰਡੇ ਦਾ ਪਹਿਲਾਂ, 2 ਸਾਲ ਪਹਿਲਾਂ ਪੈਸੇ ਲੈ ਗਈ, ਉਹ ਨਹੀਂ ਪੈਸੇ ਮੋੜੇ। ਤੇ ਹੁਣ ਵਿਆਹ ਕੀਤਾ ਸਾਲ ਹੋ ਗਿਆ, ਉਹ ਵੀ ਸਮਾਨ ਲੈ ਗਈ ਮੇਰੇ ਕੋਲੋਂ, ਉਹਦੇ ਪੈਸੇ ਨਹੀਂ ਮੋੜੇ। ਤਿੰਨ ਵਾਰੀ ਪੈਸੇ ਚੈੱਕ ਤਾਂ ਹੁਣ ਜਿੰਨੇ ਵੀ ਮੈਨੂੰ ਯਾਦ ਕਿੰਨਾ ਹੈ, ਸਾਰੇ ਚੈੱਕ ਸਾਰੇ ਵਾਪਸ ਆ ਰਹੇ ਆ।
ਕਿੰਨੇ ਚੈੱਕ ਆ ਸਰ? ਕਿੰਨੇ ਚੈੱਕ ਆ? ਅਮਾਉਂਟ ਭਰੀ ਹੋਈ ਉੱਪਰ ਕਿੰਨੀ ਕਿੰਨੀ ਅਮਾਉਂਟ ਦਾ?
ਹਾਂ, ਅਮਾਉਂਟ ਵੀ ਭਰੀ ਹੋਣੀ ਸ਼ਾਇਦ, ਮੇਰੇ ਕੋਲ ਭਰੀ ਦਿਖਾ ਦਾਂਗੇ।
ਨਹੀਂ, ਤੁਸੀਂ ਕਹਿ ਰਹੇ ਬਾਉਂਸ ਹੋਏ ਹੋਏ, ਇਹ ਤਾਂ ਯਾਦ ਹੋ ਕਿੰਨੀ ਅਮਾਉਂਟ ਦੇ?
ਹਾਂ, ਆਹੋ ਉਹੀ 19 19 20 20 ਹਜ਼ਾਰ ਦੇ ਕਰੀਬ ਭਰੇ ਆ।
20-20 ਹਜ਼ਾਰ ਦੇ ਚੈੱਕ ਹੈ।
ਹਾਂ,
ਸਰ, ਕੀ ਲੱਗਦਾ ਉਹਨਾਂ ਨੇ ਜ਼ਿਕਰ ਕੀਤਾ ਜਿਹੜਾ ਲਿਵਿੰਗ ਫੰਡ ਹੈਗਾ, ਉਹ ਵੀ ਉਹਨਾਂ ਨੇ ਕਿਹਾ, ਤੇ ਮੈਡੀਕਲ ਦੀ ਜਿਹੜੀ ਬਣਦੀ ਰਕਮ ਹੈਗੀ ਆ, ਉਹ ਵੀ ਉਹਨਾਂ ਨੇ ਕਿਹਾ ਕਿ 14,32,000 ਰੁਪਏ ਦੇ ਸਮਥਿੰਗ ਹੈਗੇ, ਬਾਰ-ਬਾਰ ਮੰਗਣ ਤੇ ਵੀ ਨਹੀਂ ਦਿੱਤੇ ਗਏ।
ਉਹਨੂੰ ਕਿ ਜੋ ਵੀ ਲੈਣਾ ਨਾ ਸਾਨੂੰ ਲਿਖ ਕੇ ਭੇਜ ਦੇਵੇ ਕਾਗਜ਼, ਠੀਕ ਹੈ, ਸਟਾਂਪ ਲੈ ਦੇ, ਅਸੀਂ ਆਪਣੇ ਦਿਖਾ ਦਾਂਗੇ ਵਕੀਲ ਨੂੰ। ਜੇ ਸਾਡਾ ਕੰਮ ਨਹੀਂ ਕਰਦਾ, ਆਪਣਾ ਵੀਡੀਓ ਕਰਦੇ ਲੇਬਰ ਕੋਰਟ ਦਾ, ਉਹ ਦਿਖਾ ਦਾਂਗੇ ਉਹਨੂੰ।
ਜੀ।
ਜੇ ਬੰਦ ਉਹ ਦੇ ਦੇਗੀ, ਪਰ ਸਾਰਾ ਸਾਫ਼ ਕਰਕੇ 4 ਸਾਲ ਪਹਿਲਾਂ ਲਿਖ ਕੇ ਦੇਗੀ।
ਇਹ ਜਿਹੜੇ ਚੈੱਕ ਬਾਉਂਸ ਦੀ ਤੁਸੀਂ ਗੱਲ ਕਰ ਰਹੇ ਹੋ, ਕਦੋਂ ਚੈੱਕ ਬਾਉਂਸ ਹੋਏ ਸਰ?
ਇਹ ਪਿੱਛੇ ਹੋਏ 6 ਕੁ ਮਹੀਨੇ, 5-6 ਮਹੀਨੇ ਤੋਂ ਹੋ ਰਹੇ ਆ, 5 ਮਹੀਨੇ ਜੋ ਵੀ 4-5 ਮਹੀਨੇ ਅੰਦਾਜ਼ਾ ਮੈਨੂੰ ਯਾਦ ਨਹੀਂ ਪੂਰਾ।
6 ਮਹੀਨੇ ਪਹਿਲਾਂ ਚੈੱਕ ਬਾਉਂਸ ਹੋਏ ਸੀਗੇ, ਪਰ 2019 ਵੀ ਤੋਂ ਤੁਸੀਂ ਕਹਿ ਰਹੇ ਹੋ ਕੰਮ ਛੱਡਿਆ ਹੋਇਆ
19 ਚ ਨਹੀਂ, 19 ਚ ਕੰਮ, 19 ਚ ਨੇ ਮੇਰੇ ਕੋਲ ਪੈਸੇ ਲੈ ਗਏ ਸੀ, ਸਾਰਾ ਸਾਫ਼ ਕਰ ਗਈ।
ਜੀ, ਕਰੋਨਾ 'ਚ।
28 ਸਾਲ, ਹਾਂ ਪਹਿਲਾਂ 28 ਸਾਲ ਕੰਮ ਕੀਤਾ ਨਾ, ਪੂਰਾ ਸਾਫ਼ ਕਰ ਗਈ।
ਠੀਕ ਹੈ, ਕਰੋਨਾ ਤੋਂ ਪਹਿਲਾਂ ਮਤਲਬ। ਠੀਕ ਹੈ ਜੀ।
ਇੱਕ ਇੱਕ ਪੈਸਾ ਲੈ ਗਈ ਜੋ ਨਿਕਲਦੇ ਸੀ ਉਹਦਾ 28 ਸਾਲ।
ਤੇ ਤੁਸੀਂ 3 ਸਾਲ ਬਾਅਦ ਚੈੱਕ ਲਾਏ ਉਹਦੇ?
19 ਨਹੀਂ, ਉਸ ਤੋਂ ਐਡਵਾਂਸ ਲੈ ਗਈ, ਕਹਿੰਦੇ ਦਿੱਲੀ ਦਿੱਲੀ ਤੁਹਾਨੂੰ ਚੈੱਕ ਹੁਣ ਲਗਾਏ ਆ।
ਜੀ ਜੀ। ਮਤਲਬ ਚੈੱਕ 2.5-3 ਸਾਲ ਬਾਅਦ ਆਇਆ।
ਨਹੀਂ, ਵਿੱਚ ਲਾਉਂਦੇ ਨੇ ਚੈੱਕ ਆਪਾਂ ਨਾ, ਵਿੱਚ ਪਾਸ ਲੈ ਲਓ, ਚੈੱਕ ਲਗਾਉਂਦੇ ਰਹੇ, ਵਿੱਚ ਪਾਸ ਹੁੰਦੇ ਰਹੇ ਆ, ਹੁੰਦੇ ਰਹੇ।
ਜੀ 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 ਜੀ।
ਹੁਣ ਫੇਲ ਹੋਣੇ ਸ਼ੁਰੂ ਹੋ ਗਏ।
ਠੀਕ ਹੈ ਸਰ।
ਜਦੋਂ ਛੱਡ ਗਈ ਹੈ, ਕਹਿੰਦੇ ਮੇਰੇ ਚੈੱਕ ਲੈ ਲਓ, ਮੈਂ ਲਗਾ ਦਿਓ।
ਮਤਲਬ ਤੁਹਾਡੇ ਵੱਲੋਂ ਜਿਹੜੇ ਆਰੋਪ ਉਸ ਲੇਡੀ ਨੇ ਲਗਾਏ, ਸਾਰੇ ਝੂਠੇ ਨੇ?
100% ਝੂਠੇ ਆ, 100% ਸਾਬਤ ਕਰਾਂਗੇ ਅਸੀਂ, ਇੱਕ ਇੱਕ ਸਾਬਤ ਕਰਾਂਗੇ, ਤਾਂ ਜੋ ਮਰਜ਼ੀ ਹੋਵੇ ਅਸੀਂ ਪੂਰਾ ਸਾਬਤ ਕਰਾਂਗੇ ਕਿ ਇਹਨੇ ਕੀਤਾ ਕਿ ਸਾਡੇ ਨਾਲ।
ਸਰ, ਉਹਨਾਂ ਨੇ ਜ਼ਿਕਰ ਕੀਤਾ, ਉਹ ਕਹਿੰਦੇ ਕਿ ਮੇਰੀ ਅੱਖਾਂ ਦੀ ਰੋਸ਼ਨੀ ਤੱਕ ਚਲੇਗੀ, ਉਸ ਦੇ ਇਲਾਜ ਦਾ ਜਿਹੜਾ ਕੰਪਨਸੇਸ਼ਨ ਹੈ ਉਹ ਤੁਹਾਡੇ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਦੇਵਾਂਗੇ, ਉਹਨੂੰ ਅੱਖਾਂ ਦੀ ਰੋਸ਼ਨੀ ਜਾਣ ਤੇ ਕੱਢ ਦਿੱਤਾ ਗਿਆ।
ਬਿਲਕੁਲ ਨਹੀਂ ਗੱਲ ਹੋਈ ਜੀ। ਬਾਈ ਜੀ ਦੇਖੋ, ਖਰੇ ਉਸੇ ਗਈ ਹੈ ਨਹੀਂ ਕਿ ਮੈਨੂੰ ਕੁਛ ਨਹੀਂ ਪਤਾ ਗੱਲ ਦਾ। ਇਹ ਸਭ ਝੂਠੇ ਇਲਜ਼ਾਮ ਲਗਾ ਰਹੀ ਹੈ ਆਪਣੇ ਨੂੰ ਬਚਣ ਤੋਂ, ਸਿੱਧੀ ਗੱਲ ਬਚਾਅ ਵਾਸਤੇ ਕਿ ਪੈਸੇ ਨਹੀਂ ਦੇਣਾ ਚਾਹੁੰਦੀ। ਮੈਂ ਉਹਦੀ ਇੰਨੀ ਮਦਦ ਕੀਤੀ 3-4 ਸਾਲ, ਮੈਨੂੰ ਪਤਾ ਕਿੰਨੀ ਮਦਦ ਕੀਤੀ ਹੈ ਉਹਨੇ। 28 ਸਾਲ ਕੀਤਾ, ਮੈਂ ਉਹਨੂੰ ਬੜਾ ਰੱਖਿਆ ਸੀ ਘਰ ਵਾਂਗੂ, ਪਰ ਮੈਨੂੰ ਕੀ ਪਤਾ ਸੀ ਬਾਅਦ ਚ ਇਹਨੇ ਇੱਕ ਗੱਲ।
ਨਹੀਂ, ਉਹਨਾਂ ਨੇ ਇਹ ਕਿਹਾ 28 ਸਾਲ ਠੀਕ ਰਹੇ ਆ, ਪਰ ਲੇਕਿਨ ਜਿਹੜੀ ਬਣਦੀ ਰਕਮ ਆ ਉਹ ਨਹੀਂ ਦਿੱਤੀ ਗਈ। ਉਹਨਾਂ ਨੇ ਇਹ ਨਹੀਂ ਕਿਹਾ ਕਿ 28 ਸਾਲ ਤੁਸੀਂ ਉਹਨਾਂ ਨਾਲ ਜ਼ਿਆਦਤੀ ਕੀਤੀ, ਇਹ ਕੁਝ ਨਹੀਂ ਕਿਹਾ ਉਹਨਾਂ ਨੇ।
ਭਾਈ ਸਾਹਿਬ, ਉਹ ਨਹੀਂ, ਉਹ ਪੂਰੀ ਰਕਮ ਲੈ ਕੇ ਗਈ ਜਿਹੜਾ ਬੰਦ ਸੀ ਉਹਦੀ, ਇੱਕ ਇੱਕ ਪੈਸਾ ਲੈ ਕੇ ਜੋ ਬੰਦ ਸੀ ਉਹਦਾ।
ਜੀ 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 ਜੀ।
ਉਹਨੂੰ ਬਗੈਰ ਚੈੱਕ ਦਿੱਤਾ ਸੀ, ਚੈੱਕ ਦਿੱਤਾ ਉਹਨੂੰ, ਪਰ ਉਹਨੇ ਸਾਈਨ ਕੀਤੇ ਫੁੱਲ ਐਂਡ ਫਾਈਨਲ, ਮੇਰਾ ਖਤਮ ਹੋ ਗਿਆ ਹਿਸਾਬ, ਕੋਈ ਨਹੀਂ।
ਠੀਕ।
ਜੋ ਚੜਤਾ ਉਹ ਦੋਨੇ ਨੇ।
ਜੇਕਰ ਤੁਹਾਡੇ ਖਿਲਾਫ ਝੂਠੇ ਗੱਲਾਂ ਕਰ ਰਹੀ ਹੈ, ਤੁਸੀਂ ਕੋਈ ਕਾਰਵਾਈ ਕਰੋਗੇ ਆਪਣੀ ਤਰਫੋਂ?
ਅਸੀਂ ਦੇਖੋ ਹੁਣ ਲੱਗੇ ਤਾਂ ਹੋਏ ਕਰਾਂਗੇ ਕੋਈ ਨਾ ਕੋਈ, ਸਾਡੇ ਇੱਥੋਂ ਅਸੀਂ ਸੈਰ ਕਰ ਲਾਂਗੇ। ਝੂਠੇ ਇਲਜ਼ਾਮ ਲਾਵੇ, ਸਾਡੀ ਬੇਇੱਜ਼ਤੀ ਕਰੇ, ਝੂਠੇ ਇਲਜ਼ਾਮ ਲਾ ਕੇ, ਅਸੀਂ ਥੋੜ੍ਹਾ ਬਰਦਾਸ਼ਤ ਕਰਾਂਗੇ। ਅਸੀਂ ਜਾਵਾਂਗੇ ਕੋਰਟ ਦੇ ਵਿੱਚ, ਉਹ ਵੀ ਕਰੇਗਾ ਆਪੇ ਠੀਕ ਕਰੇਗੀ, ਸਭ ਕਰੂਗੀ ਕੌਣ ਠੀਕ ਗਲਤ ਹੈ।
ਜੀ।
ਆਖਰ ਤਾਂ ਉਹਨੇ ਕਰਨਾ ਠੀਕ ਜੇ ਮੈਂ ਕਰਾਂ।
ਤੇ ਸਰ, ਤੁਹਾਡੀ shop ਦਾ ਕੀ ਨਾਮ ਆ ਔਰ ਕਿੱਥੇ?
ਇਹ ਹੈ ਜਮਨਾ ਦਾਸ ਕੀ, ਜਮਨਾ ਦਾਸ ਨਿੱਕਾ ਮੱਲ, ਜਮਨਾ ਦਾਸ ਨਿੱਕਾ ਮੱਲ।
ਕਿੱਥੇ ਜੀ?
SMZ News ਦੇ ਲਈ Ludhiana ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।